ਪਿਛਲੇ ਦਿਨ ਸ਼ਹਿਰ ਦੇ ਸ਼ਹੀਦ ਪਖਤ ਸਿੰਘ ਚੌਂਗ ਵਿਖੇ ਹੋਈ ਫਾਇਰਿੰਗ ਨੂੰ ਲੈ ਕੇ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ ਪੁਲਿਸ ਨੇ ਇਸ ਮਾਮਲੇ 'ਚ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕੁੱਲ 15 ਲੋਕ ਇਸ ਮਾਮਲੇ 'ਚ ਨਾਮਜ਼ਦ ਕੀਤੇ ਗਏ ਹਨ ਫਿਲਹਾਲ ਫਾਇਰਿੰਗ ਦੇ ਵਿੱਚ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਪਠਾਨਕੋਟ ਨੇ ਕਿਹਾ ਕਿ 10 ਜੁਲਾਈ ਨੂੰ ਸ਼ਹਿਰ ਵਿਖੇ ਹੋਈ ਫਾਇਰਿੰਗ ਨੂੰ ਲੈ ਕੇ ਪੁਲਿਸ ਲਗਾਤਾਰ ਤਫਤੀਸ਼ ਕਰ ਰਹੀ ਸੀ ਅਤੇ આરોપીਆਂ ਦੀ ਪਾਲ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਸੀ। ਉਹਨਾਂ ਦੱਸਿਆ ਕਿ ਇਸ ਘਟਨਾ ਦੇ ਮਾਸਟਰਮਾਈਂਡਰ ਸੰਦੇ ਕੁੱਲ 4 આરોપીਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਕੋਲੋਂ ਇੱਕ ਪਿਸਤੌਲ ਵੀ ਬਰਾਮਦ ਹੋਈ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਕੁੱਲ 15 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਜਿਨ੍ਹਾਂ ਦੀ ਪਾਲ ਦੇ ਲਈ ਟੀਮਾਂ ਬਣਾਈਆਂ ਗਈਆਂ ਨੇ ਅਤੇ ਉਹਨਾਂ ਟੀਮਾਂ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਸ਼ਰਾਰਤੀ ਅਨਛਾਣਾਂ ਨੂੰ ਚੇਤਾਵਨੀ ਦਿੱੰ데 ਹੋਏ ਕਿ ਹਾਕੀ ਜੇਕਰ ਕੋਈ ਵੀ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਪੰਜਾਬ ਪੁਲਿਸ ਉਸ ਨਾਲ ਸ਼ਕਤੀ ਨਾਲ ਪੇਸ਼ ਆਵੇਗੀ ਅਤੇ ਕਿਸੇ ਵੀ આરોપી ਨੂੰ ਬਖਸ਼ਾ ਨਹੀਂ ਜਾਵੇਗਾ ਬਨੇ ਰੋ ਸਾਡਾ ਤੇ ਦੇਖਦੋ ਪੰਜਾਬ ਜਕੇ ਨਿਊਜ਼ ਜੀ ਦੂਸਰਾ ਤੁਸੀਂ ਜਾਣਦੇ ਹੋ ਕਿ 10 ਜੁਲਾਈ ਨੂੰ ਦੂਸਰੇ ਟਾਈਮ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀ ਡਿਵੀਜ਼ਨ ਨੰਬਰ 2 ਥਾਣੀ ਦੇ ਏਰੀਆ ਚ ਇਜਾੜਾ ਆਪਣਾ ਸੀਆਈਏ ਚੌਂਕ ਦਾ ਫਲਾਈਓਵਰ ਉਹਦੇ ਲਾਗੇ ਇੱਕ ਦੁਕਾਨ ਦੇ ਲਾਗੇ ਫਾਇਰਿੰਗ ਹੋਈ ਸੀ ਮੇਰੇ ਨਾਲ ਐਸਐਚਓ ਡੀਵੀ ਨੰਬਰ 2 ਸ਼ੌਰਤ ਮਾਨਵੀ ਬੈਠੇ ਆ ਜਿਹੜੇ ਪੂਰੇ ਇਸ ਤਪਤੀਸ਼ ਚ ਰਹੇ ਆ ਸ਼ਾਮਲ ਇਨੀਸ਼ੀਅਲ ਇਨਪੁਟ ਜਿਹੜੀ ਆਪਾਂ ਮੌਕੇ ਤੇ ਗਏ ਸੀ ਤੁਸੀਂ ਸਾਰੇ ਵੀ ਆਏ ਸੀ ਜੋ ਆਪਾਂ ਦੇਖਿਆ ਸੀ ਕਿ ਵੀ ਸਾਨੂੰ ਫਾਇਰਿੰਗ ਦੇ ਬਾਅਦ ਕੁਝ ਜਿਹੜੀ ਬੁਲੇਟਸ ਉਹਨਾਂ ਦੇ ਖੋਲ ਮਿਲੇ ਸੀ ਜਿਹੜੀ ਮੁੱਢਲੀ ਗੱਲ ਸੀ ਇਹ ਆਈ ਸੀ ਕਿ ਇੱਕ ਪਾਰਟੀ ਨਾਲ ਦੂਸਰੀ ਪਾਰਟੀ ਤੇ ਜਿਹੜੀ ਹੈ ਉਹ ਚਲੋ ਨਾਲ ਬੋਡੀ ਚਲਾਈਏ ਇਸ ਦੇ ਬਾਅਦ ਮਾਨਯੋਗ ਐਸਐਸਪੀ ਪਠਾਨਕੋਟ ਸਾਹਿਬ ਦੀ ਡਾਇਰੈਕਸ਼ਨਸ ਤੇ ਜਿਹੜੀਆਂ ਟੀਮਾਂ ਬਣੀਆਂ ਸੀ ਜੀਬੀ ਨੰਬਰ 2 ਥਾਣੇ ਚ ਜਿਸ ਨੂੰ ਮੈਂ ਖੁਦ ਲੀਡ ਕਰ ਰਿਹਾ ਸੀ ਬਾਕੀ ਜਿਹੜੀ ਫੀਲਡ ਦੀ ਟੀਮਾਂ ਜਿਹੜੀਆਂ ਅੱਗੇ ਜਾ ਰਹੀਆਂ ਸੀ ਉਹਦੇ ਵਿੱਚ ਐਕਟਿਵਲੀ ਜਿਨ੍ਹਾਂ ਨੇ ਮੇਨ ਰੋਲ ਨਿਭਾਇਆ ਐਸਐਚਓ ਡੀਵੀ ਨੰਬਰ 2 ਤੇ ਇੰਚਾਰਜ ਸੀਆਈਏ OVS ਚ ਲੱਗੇ ਸੀ ਇਹਦੇ ਨਾਲ ਐਸਐਚਓ ਮਾਮੂਮ ਐਸਐਚਓ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 1 ਇਹ ਸਾਰੇ ਜਿਹੜੇ ਐਕਟਿਵਲੀ ਇਹਦੇ ਵਿੱਚ ਲੱਗੇ ਸੀ ਤੇ ਜਿਹੜੀ ਇਹਦੇ ਵਿੱਚ ਮੇਨ ਗੱਲ ਸਾਹਮਣੇ ਆਈ ਹੋਈ ਆਈ ਹੈ ਕਿ ਦੋ ਬੋਟਾਂ ਦੀ ਆਪਸ ਚ ਰੰਜਿਸ਼ਬਾਜੀ ਸੀ ਪਹਿਲੇ ਤੋਂ ਇਹਨਾਂ ਦੋਨੋਂ ਸਾਈਡ ਤੇ ਲੋਕਾਂ ਤੇ ਜਿਹੜੇ ਅਕਿਊਜ਼ ਪਰਸਨ ਐ ਇਹਨਾਂ ਤੇ ਮਲਟੀਪਲ ਐਫਆਈਆਰਸ ਪਹਿਲੇ ਤੋਂ ਹੀ ਉਸ ਦਿਨ ਜਿਹੜਾ ਇੱਕ ਗੁੱਟ ਦਾ ਬੰਦਾ ਉਹਨੇ ਕੁਝ ਸ਼ੁਰੂ ਚ ਇਨੀਸ਼ੀਅਲੀ ਇਸ਼ਾਰਾ ਕੀਤਾ ਮਗਰੋਂ ਜਿਹੜਾ ਦੂਸਰਾ ਧਿਰ ਹੈ ਉਹਦੇ ਮਗਰ ਗਿਆ ਉਹਦੇ ਬਾਅਦ ਆਪਸ ਚ ਇਹਨਾਂ ਦੀ ਤੂ-ਤੂ ਮੈਮਾ ਹੋ ਗਈ ਜਿਹਦੇ ਬਾਅਦ ਇੱਕ ਧਿਰ ਨੇ ਦੂਸਰੀ ਧਿਰ ਤੇ ਗੋਲੀ ਚਲਾਤੀ ਜਿਹੜੀ ਧਿਰ ਤੇ ਗੋਲੀ ਚਲੀ ਉਹਨਾਂ ਨੇ ਵੀ ਦਾਤਰ ਦਾ ਇਸਤੇਮਾਲ ਕੀਤਾ ਤੇ ਇੱਕ ਬੰਦਾ ਇੰਜਰਡ ਕੀਤਾ ਸੀ ਇਹਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡੀ ਟੀਮਸ ਨੇ ਬੜਾ ਹੀ ਪ੍ਰੋਐਕਟਿਵਲੀ ਕੰਮ ਕੀਤਾ ਬੇੜਾ ਮੇਨ ਦੋਸ਼ੀ ਆ ਉਹ ਸਾਡੇ ਐਸਚਓ ਸਾਹਿਬ ਖੁਦ ਫੜ ਕੇ ਲਿਆਏ ਆ ਤੇ ਅ 24 ਆਵਰਸ ਆਪਾਂ ਇਹਦੇ ਵਿੱਚ ਜਿਹੜੇ ਮੇਨ ਦੋਸ਼ੀ ਆ ਉਹ ਸਾਰੇ ਫੜ ਲਏ ਇਸ ਦੇ ਬਾਅਦ ਇੱਕ ਚੀਜ਼ ਮਹੋਰ ਦਾ ਸੁਨਾਚਾ ਚਾਹਨਾ ਕਿ ਜਦੋਂ ਇਨੀਸ਼ੀਅਲ ਇਨਸੀਡੈਂਟ ਹੋਇਆ ਉਸ ਤੋਂ ਬਾਅਦ ਇਹਦੇ ਬਾਅਦ ਜਿਹੜੀ ਆਪਾਂ ਐਫ ਆਈ ਆਰ ਕੀਤੀ ਸੀ ਡਿਊ ਨੰਬਰ 2 ਥਾਣੇ 'ਚ ਐਫ ਆਈ ਆਰ ਨੰਬਰ 94 ਅੰਡਰ ਸੈਕਸ਼ਨ ਬੀ ਐਨ ਐਸ 190 191 3 1942 109 1152 ਆਰਮਜ਼ ਐਕਟ 25 ਇਹ ਜਿਹੜੀਆਂ ਵੱਖ-ਵੱਖ ਆਪਾਂ ਧਾਰਾਵਾਂ ਸੰਬੰਧੀ ਧਾਰਾਵਾਂ ਇਹਨਾਂ ਦੋਸ਼ੀਆਂ ਤੇ ਲਗਾਈਆਂ ਸੀ ਸ਼ੁਰੂ ਚ ਆਪਾਂ ਚਾਰ ਦੋਸ਼ੀਆਂ ਦਾ ਬਾਈ ਨੇਮ ਤੇ 6 ਅਨ ਪਛਾਤੇ ਰੱਖੇ ਸੀ ਮਗਰੋਂ ਹੁਣ ਤੱਕ ਦੀ ਤਫ਼ਤੀਸ਼ 'ਚ ਆਪਾਂ ਚਾਰ ਇੰਡੀਵਿਜੂਅਲਸ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਅਰੈਸਟ ਕਰ ਚੁੱਕੇ ਹਾਂ ਵੈਪਨ ਹੋਫ ਫੈਂਸ ਜਿਹੜਾ ਆਪਾਂ ਉਹ ਤੁਹਾਡੇ ਸਾਹਮਣੇ ਪਿਆ ਪਿਸਟਲ ਉਹ ਵੀ ਰਿਕਵਰ ਕਰ ਚੁੱਕੇ ਆ ਲੈ ਜੋ ਲੈ ਜੋ ਇਸ ਤੋਂ ਇਲਾਵਾ ਇਹਦੇ ਵਿੱਚ ਆਪਾਂ तकरीबन 10 ਬੰਦੇ ਹੋਰ ਨਾਮਜ਼ਦ ਕੀਤੇ ਆ 11 11 ਬੰਦੇ ਹੋਰ ਨਾਮਜ਼ਦ ਕੀਤੇ ਆ ਟੋਟਲ 15 ਅਕੀਹੂਜ਼ ਇਹਦੇ ਚ ਹੋ ਗਏ ਆ ਜਿਨ੍ਹਾਂ ਚੋਂ ਚਾਰ ਆਪਾਂ ਫੜ ਚੁੱਕੇ ਆ ਤੇ ਬਾਕੀ ਜਿਹੜੇ ਆਪਾਂ ਉਹਨਾਂ ਦੀ ਜਿਹੜੀ ਆ ਤਲ ਪਕੜ ਲਈ ਟੀਮਾਂ ਬਣਾਈਆਂ ਉਹਨਾਂ ਤੇ ਕੰਮ ਚੱਲ ਰਿਹਾ ਜਿਹੜੇ ਇਸ ਵਾਰਦਾ ਵਿੱਚ ਐਕਟਿਵਲੀ ਇਨਵੋਲ ਸੀ ਉਹਨਾਂ ਨੂੰ ਆਪਾਂ ਫੜ ਚੁੱਕੇ ਹਾਂ ਜਿਹੜੇ ਬਾਕੀ ਨਾਲ ਤੇ ਫੈਸਿਲੀਟੇਟਰ ਹੈ ਸਾਥੀ ਹੈ ਉਹਨਾਂ ਨੂੰ ਆਪਾਂ ਫੜ ਰਹੇ ਹਾਂ